ਹਾਂਜੀ, ਲਓ ਜੀ, 7:45 ਹੋ ਗਏ ਆ ਤੇ ਚਲੋ ਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ HP NANDRA VLOGS। ਅੱਜ ਕਰਦੇ ਆ ਸਟਾਰਟ ਕਿਉਂਕਿ
ਅੱਜ ਮੈਂ ਕਿਹਾ ਜਲਦੀ ਕਰੀਏ, ਅੱਜ ਇਹ ਵੀ ਹੋ ਗਈ ਆ ਐਨ ਫਿੱਟ। ਹਾਂਜੀ, ਕਿੱਦਾਂ ਜੀ? ਹੁਣ ਠੀਕ ਹੋ ਬਿਲਕੁਲ?
ਹਾਂ, ਓਕੇ।
ਤੇ ਸਕੂਲ ਲਈ ਰੈਡੀ ਹੈ ਜੀ ਅੱਜ। ਤੇ ਚੱਲੇ ਆਪਾਂ ਹੁਣ ਛੱਡਣ ਸਕੂਲ। ਸਕੂਲ, ਸਕੂਲ।
ਚੱਲੀਏ।
ਕਿੱਦਾਂ ਜੀ?
ਓਕੇ ਆ।
ਰਾਤੀ ਬੁਖਾਰ ਵੀ ਚੜ੍ਹ ਗਿਆ ਸੀਗਾ।
ਹੁਣ ਠੀਕ ਆ।
ਹਾਂ, ਹੁਣ ਠੀਕ ਆ।
ਠੀਕ ਹੋਈ ਕਿਉਂਕਿ ਕੱਲ ਵੀ ਨਹੀਂ ਗਈ ਹੈਗੀ ਸਕੂਲ, ਫਿਰ ਕੰਮ ਰਹਿ ਜਾਂਦਾ ਆ।
ਹੋਰ ਹੋਰ, ਚਲੋ।
ਅੱਜ ਠੀਕ ਆ। ਮੈਂ ਕਿਹਾ ਉਨੀਆਂ ਕੁ ਬੁੱਕਸ ਲੈ ਕੇ ਜਾਈਂ, ਕੋਈ ਫਾਲਤੂ।
ਆਹੋ, ਫਾਲਤੂ ਨਾ ਲੈ ਕੇ ਜਾਈਂ ਫਿਰ, ਪਤਾ ਕੀ, ਦੋ ਮੰਜ਼ਲੀ ਚੜ੍ਹਨਾ ਪੈਂਦਾ ਇਹਨਾਂ ਨੂੰ।
ਤਿੰਨ ਮੰਜ਼ਿਲਾ।
ਬੈਗ ਕਿੰਨੇ ਭਾਰੇ ਇਹਨਾਂ ਦੇ, ਮੈਂ ਕਹਿੰਦਾ ਪੁੱਛੋ ਕੁਝ ਨਾ।
ਮੈਂ ਕਿਹਾ ਥੋੜੀਆਂ ਬੁੱਕਸ ਲੈ ਕੇ ਜਾਈਂ ਤੂੰ, ਠੀਕ, ਅੱਗੇ ਮਸੀਂ ਹੋਈ ਆ।
ਹਾਂ, ਬਿਲਕੁਲ, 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 ਬਿਲਕੁਲ। ਹਾਂਜੀ, ਚਲੀਏ? ਹੈਂ? ਪੈਸੇ 20 ਰੁਪਏ ਚੱਕ ਲਏ ਸੀਗੇ? ਚਲੋ ਠੀਕ ਹੈ ਜੀ। ਆਓ ਜੀ, ਸਾਰੀ ਹੋ ਗਏ ਰੈਡੀ ਜੀ। ਤੇ ਲਓ ਜੀ, 8 ਵਜਣ ਚ ਇੱਧਰ ਦਾ ਇਹ ਪਏ ਆ, ਉਹਦਾ ਸਹੀ ਟਾਈਮ ਜਿਹੜਾ ਆਇਆ 8 ਵਜਣ ਚ 15 ਕੁ ਮਿੰਟ। ਹਾਂ, ਸਕੂਟਰੀ ਕੱਢ ਲਈ ਆ ਮੈਂ। ਤੇ 8:30 ਲੱਗਣਾ ਸਕੂਲ ਇਹਦਾ ਨਾ। ਬਾ ਪਹੁੰਚ ਜਾਣਾ ਆਪਾਂ ਟਾਈਮ ਨਾਲ, ਪਹੁੰਚ ਜਾਣਾ। ਹਾਂਜੀ, ਚਲੋ ਪਾਓ ਬੂਟ ਬਾਟ, ਚੱਲੀਏ ਫਿਰ ਆਪਾਂ, ਹੈਂ। ਆ ਗਿਆ ਮੈਂ ਵੀ। ਹਾਂਜੀ, ਉੱਠ ਗਏ ਜੀ? ਮੈਂ ਕਿਹਾ ਉੱਠ ਗਏ ਜੀ? ਚਲੋ ਵਧੀਆ। ਹਾਂ, ਮਾਤਾ ਠੀਕ ਆ ਹੁਣ ਤਾਂ। ਹੁਣ ਤਾਂ ਐਨ ਫਸਟ ਕਲਾਸ ਹੱਸਦੀ ਪਈ ਆ, ਦਰਦ ਵੀ ਨਹੀਂ ਹੋ ਰਹੀ, ਬੁਖਾਰ ਵੀ ਉਤਰ ਗਿਆ। ਚਲੋ, ਚੱਲ ਠੀਕ ਆ ਮਨਪ੍ਰੀਤ, ਆਏ ਫਿਰ ਅਸੀਂ, ਹੈਂ। ਅੱਛਾ, ਬੂਟ ਪਾਉਣੇ ਹਲੇ ਨੇ? ਓਕੇ, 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 ਚਲੋ ਪਾਓ ਬੂਟ ਫਿਰ। ਹਾਂਜੀ, ਚਲੋ ਆ ਜਾਓ ਫਟਾਫਟ ਪੁੱਤ। ਬਾਹਰ ਹੈ ਨਾ ਮੌਸਮ 'ਚ ਹਲਕੀ ਹਲਕੀ ਠੰਡਕ ਆ ਗਈ ਹੁਣ ਤਾਂ। ਆਹੋ, ਐਨ ਵਧੀਆ ਫਸਟ ਕਲਾਸ ਮੌਸਮ ਔਰ ਹਲਕੀ ਹਲਕੀ ਜਿਹੀ ਠੰਡਕ ਵੀ ਆਉਣ ਲੱਗ ਪਈ ਆ ਹੁਣ। ਮਾੜੀ ਮਾੜੀ ਹਵਾ ਠੰਡੀ ਲੱਗਣ ਲੱਗ ਪਈ ਆ। ਲਿਆਓ, ਲਿਆਓ ਜੀ, ਬੈਗ ਦਿਓ। ਓਕੇ, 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 ਚਲੋ ਆ ਜਾਓ ਫਿਰ ਚੱਲੀਏ। ਆਏ ਹੈਂ। ਲਓ ਜੀ, ਫਾਟਕ ਬੰਦ, ਰਸ਼ ਪਿਆ ਪੂਰਾ। ਕਿੱਦਾਂ ਇਹ? ਵਧੀਆ। ਲੇਟ ਨਹੀਂ ਹੋਈ ਹੈਗੀ, ਫਾਟਕ ਬੰਦ ਆ। ਅੱਜ 8 ਵਜ ਕੇ 10 ਮਿੰਟ ਹੋਏ ਆ। ਲਓ ਜੀ। ਅੱਛਾ, ਮੇਰੀ ਗੱਲ ਸੁਣ, ਜੇ ਠੀਕ ਨਾ ਲੱਗੇ ਨਾ ਤੇ ਫੋਨ ਕਰਾ ਦੀਂ, ਠੀਕ ਆ? ਚਲੋ ਬਾਏ। ਫੋਨ ਕਰਾ ਦੀਂ ਜੇ ਠੀਕ ਨਾ ਹੋਈ ਤਾਂ।
9:30 ਹੋ ਗਏ ਤੇ ਇੱਧਰ ਹੋ ਰਹੇ ਆ ਜੀ ਆਟੇ ਵਾਟੇ ਗੁੰਨ ਰਹੇ। ਆਟੇ ਵਾਟੇ ਗੁੰਨ ਰਹੇ ਹੋ ਜੀ?
ਹੋਰ ਕੀ।
ਚਲੋ ਠੀਕ ਹੈ ਜੀ। ਅੱਜ ਕੀ ਬਣਾਉਣਾ ਕੀ ਅੱਜ?
ਅੱਜ?
ਹਾਂ।
ਦੁਪਹਿਰੇ?
ਨਹੀਂ, ਹੁਣ ਹੁਣ।
ਸਿੰਪਲ।
ਸਿੰਪਲ ਰੋਟੀਆਂ ਹੀ?
ਹੋਰ ਕੀ।
ਚਲੋ ਠੀਕ ਹੈ ਜੀ। ਹੈਂ?
ਹਾਂ, ਗੁੰਨ ਲਿਆ ਹੁਣ ਤਾਂ।
ਤਾਂ ਗੁੰਨ ਲਿਆ, ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਜਾਇਆ ਨਾ ਸੀ ਉੱਪਰ ਆਇਆ ਫਿਰ ਆਟਾ ਗੁੰਨ ਕੇ। ਆਹੋ, ਬੂਟਿਆਂ ਬਾਟਿਆਂ ਨੂੰ ਪਾਣੀ ਪਾਇਆ ਆਈਏ, ਫਿਰ ਆ ਗਏ। ਅੱਜ ਮੈਂ ਖਾਣੀ ਨਹੀਂ ਰੋਟੀ ਯਾਰ, ਮੈਂ ਨਹੀਂ ਖਾਣੀ ਅੱਜ। ਆ ਦੇਖਦੇ ਆ ਬਾਅਦ ਚੋਂ। ਲਓ ਜੀ, ਕਣਕ ਵੀ ਕੱਢ ਲਈ ਅੱਜ, ਇੱਕ ਪੀਣ ਪਿਆਉਣਾ ਆ। ਡਰਮ ਇੱਧਰ ਪਿਆ ਸਾਡਾ ਤੇ ਹੁਣ ਪਾਈਏ ਬੂਟਿਆਂ ਨੂੰ ਪਹਿਲਾਂ ਪਾਣੀ। ਲਾਇਆ ਪਾਣੀ? ਪਾਣੀ ਲਾਇਆ?
ਹਾਂ।
ਤੇ ਪਾ ਕੇ ਪਾਣੀ ਤੇ ਫਿਰ ਚੱਲਦੇ ਆਂ ਤੇ ਕੰਮ ਕਰਦੇ ਆਂ ਜੀ।
ਕੰਮ ਵਾਲੀ ਆਂਟੀ ਦੇ ਦੀ।
ਆਹੋ, ਇਹ ਆਂਟੀ ਨੂੰ ਦੇ ਦਿਓ ਡਰਮ, ਆਪਣੇ ਕੋਲ ਆਹ ਦੋ ਹੈਗੇ ਆ। ਆ ਪਤਾ ਕਿ ਵੱਡੇ ਡਰਮ ਦੇ ਵਿੱਚ ਨਾ ਕਣਕ ਕੱਢਣੀ ਕੁੱਢਣੀ ਬਹੁਤ ਔਖੀ ਲੱਗਦੀ ਸੀ, ਪਾਉਣੀ ਬੜੀ ਔਖੀ ਲੱਗਦੀ ਸੀ। ਆਪਾਂ ਛੋਟੇ ਛੋਟੇ ਦੋ ਲੈ ਲਏ ਇਸ ਲਈ।
ਹੋ ਗਿਆ ਆ।
ਹਾਂ।
ਨਹੀਂ ਹੋਣਾ, ਦੇਖੋ।
ਨਹੀਂ ਨਹੀਂ, ਹੋ ਜਾਣਾ, ਮੈਂ ਕਿਹਾ ਸੀ ਹੋ ਜਾਣਾ ਆ।
ਹੋ ਗਿਆ ਬੂਟਾ।
ਇਹ ਵੀ ਹੋ ਗਿਆ ਆ। ਇਹਦੇ ਵਿੱਚ ਪਤਾ ਕਿਉਂ ਨਹੀਂ ਹੁੰਦਾ?
ਇਹਦੇ ਵਿੱਚ ਕਈ ਕੁਛ ਹੀ ਆ।
ਇਹਦੇ ਵਿੱਚ ਆਲੇ ਦੁਆਲੇ ਲਾਉਣਾ ਪੈਣਾ ਪੁੱਟ ਕੇ ਕਿਸੇ ਹੋਰ ਪਾਸੇ।
ਲਾਈਏ ਹੋਰ ਕਿਤੇ।
ਪਤਾ ਕੀ, ਇਹਦੇ ਵਿੱਚ ਕਈ ਕੁਛ ਹੀ ਲੱਗਾ ਕਰਕੇ ਨਾ, ਇਸ ਕਰਕੇ ਹੁੰਦਾ ਨਹੀਂ ਇਹ।
ਕੜੀ ਪੱਤਾ ਦੁਬਾਰਾ।
ਲਓ ਜੀ, ਕੜੀ ਪੱਤਾ ਵੀ ਹੋ ਜਾਣਾ ਆਪਣਾ। ਇੱਧਰ ਸਾਰੇ ਸੁੱਕ ਗਏ ਆ ਜੀ ਇਹ। ਇਹ ਹੁਣ ਕਿਸੇ ਦਿਨ ਪੱਟਣੇ ਆ ਵੇਲਾਂ ਤੇ ਭਿੰਡੀਆਂ ਪੱਟ ਦੇਣੀਆਂ ਕਿਸੇ ਦਿਨ ਹੁਣ, ਫਿਰ ਕੁਛ ਹੋਰ ਲਾਵਾਂਗੇ। ਧੁੱਪ ਬਹੁਤ ਨਿਕਲੀ ਆ।
ਵਿੱਚ ਵਿੱਚ ਨਾ ਕਦੀ ਕਦੀ ਆ ਨਹੀਂ ਸੀ ਹੁੰਦਾ ਬੂਟਿਆਂ ਨੂੰ ਪਾਣੀ ਪਾਣ, ਹੁਣ ਰੋਜ਼ ਆਈਦਾ।
ਹੁਣ ਰੋਜ਼ ਆਈਦਾ ਤੇ ਹੁਣ ਫੇਰ ਬੂਟੇ ਹਰੇ ਭਰੇ ਹੋ ਗਏ ਆ।
ਪਤਾ ਕੀ ਹੁੰਦਾ ਹੈ, ਕਈ ਵਾਰ ਮੈਂ ਆਪ ਹੀ ਆ ਜਾਂਦੀ ਆ ਜਾਂ ਤੁਸੀਂ ਨਹੀਂ ਨਾ ਆਉਂਦੇ।
ਹਾਂ, ਉਹ ਯਾਰ ਮੈਂ ਪਤਾ ਕੀ, ਸਵੇਰੇ ਸਵੇਰੇ ਜਿੱਦਾਂ ਨਾ ਇਹਦਾ ਬਲੌਗ ਦਾ ਥੰਬਨੇਲ ਬਣਾਉਣਾ ਹੁੰਦਾ ਆ, ਉਹਨੂੰ ਟਾਈਮ ਬਹੁਤ ਲੱਗਦਾ ਕਈ ਵਾਰੀ। ਉਹ ਬਣਾ ਕੇ ਤੇ ਫਿਰ ਅਪਲੋਡ ਕਰਨਾ ਹੁੰਦਾ ਨਾ ਬਲੌਗ, ਉਹਦੇ ਕਰਕੇ ਫਿਰ ਟਾਈਮ ਲੱਗ ਜਾਂਦਾ ਉਹਨੂੰ। ਉਹਦਾ ਆਹ ਵਧੀਆ ਆ, ਅੱਗੇ ਛੋਟੇ ਡੋਲੂ ਨਾਲ ਪਾਈਦਾ ਸੀ ਨਾ, ਇਹਦੇ ਨਾਲ ਇੱਕ ਨਾ ਪਾਓ ਤੇ ਦੋ ਜਾਂ ਤਿੰਨ ਭਰੋ ਤੇ ਸਾਰਾ ਪਾਣੀ ਪੈ ਜਾਂਦਾ। ਚਲੋ। ਹਾਂ, ਵਾਹਿਗੁਰੂ। ਧੁੱਪ ਇੰਨੀ ਹੈਗੀ ਆ ਤੇ ਲੱਗਦਾ ਨਹੀਂ ਹੈਗਾ ਵੀ ਆ ਦਸੰਬਰ, ਕਿਹੜਾ ਅਕਤੂਬਰ ਦਾ ਮਹੀਨਾ ਚੱਲਦਾ ਪਿਆ ਤੇ ਅਕਤੂਬਰ ਦੇ ਮਹੀਨੇ ਦੇ ਵਿੱਚ ਵੀ ਦੱਸੋ ਕਿਹੋ ਜਿਹਾ ਮੌਸਮ ਆ, ਗਰਮੀ ਇੰਨੀ ਆ।
ਧੁੱਪ ਦੇਖੋ ਕਿੰਨੀ।
ਉਹੀ ਅਕਤੂਬਰ ਦੇ ਮਹੀਨੇ 'ਚ, ਅਕਤੂਬਰ ਦੇ ਮਹੀਨੇ 'ਚ ਇੰਨੀ ਗਰਮੀ ਆ, ਦੱਸੋ।
ਰੱਬ ਚੇਤਾ ਭੁੱਲ ਗਿਆ।
ਆਹੋ, ਹੁਣ ਪਤਾ ਨਹੀਂ ਚੇਤਾ ਭੁੱਲ ਗਿਆ ਰੱਬ ਨੂੰ ਜਾਂ ਰੱਬ ਦੀ ਫਰਿੱਜ ਖਰਾਬ ਹੈ, ਕੰਪਰੈਸ਼ਰ ਖਰਾਬ ਹੋ ਗਿਆ ਭਰਾ ਦੀ ਫਰਿੱਜ ਦਾ, ਕੋਈ ਠੰਡ ਨਹੀਂ ਹੋ ਰਹੀ ਅੱਜ ਐਤਕੀ।
ਮੌਸਮ ਬਦਲਿਆ ਨਹੀਂ ਤਾਂ ਨਰਾਤੇ ਵੀ ਖਤਮ ਹੋ ਚੱਲੇ।
ਲਓ ਜੀ, ਗੱਡੀ ਵੀ ਖੜੀ ਆ। ਦੁਸ਼ਹਿਰਾ ਹੋਰ 12 ਤਰੀਕ ਦਾ ਦੁਸ਼ਹਿਰਾ ਆ, ਇਹ ਤਾਂ ਦੁਸ਼ਹਿਰੇ ਤੇ ਠੰਡ ਕਿੰਨੀ ਹੁੰਦੀ ਆ। ਚਲੋ ਚਲੋ, ਆਓ ਚੱਲੀਏ ਥੱਲੇ ਬੂਟਿਆਂ ਨੂੰ ਪਾਣੀ ਪਾ ਕੇ ਫਿਰ।
ਅੱਜ 11:15 ਹੋ ਗਏ ਆ ਤੇ ਅਸੀਂ ਲੱਗੇ ਆ ਰੋਟੀ ਖਾਣ। ਇੱਧਰ ਬੈਠੇ ਆ।
ਅੱਜ ਮਾਸੜ ਜੀ ਨੇ ਰੋਟੀ ਨਹੀਂ ਖਾਣੀ ਹੈਗੀ ਹੈ।
ਹਾਂ, ਕਹਿੰਦੇ ਮੈਂ ਖਾਣੀ ਨਹੀਂ।
ਮਾਸੀ, ਦੱਸੋ ਕਿਉਂ?
ਕਹਿੰਦੇ ਉਹਦੇ ਕਹਿੰਦੇ ਮੈਂ ਅੱਜ ਪੂਰਾ ਦਿਨ ਰੋਟੀ ਨਹੀਂ ਖਾਣੀ ਹੈਗੀ, ਪਤਾ ਨਹੀਂ। ਕਹਿੰਦੇ ਇੱਕ ਦਿਨ ਰੱਖ ਕੇ ਤਾਂ ਦੇਖੀਏ, ਕਹਿੰਦੇ ਹੈ ਨਾ ਬਾਡੀ ਐਨ ਸਹੀ ਹੋ ਜਾਂਦੀ ਹੈ।
ਇਸ 36 ਘੰਟੇ ਰੋਟੀ ਨਹੀਂ ਖਾਣੀ।
36 ਘੰਟੇ। ਮੈਂ ਕਿਹਾ ਸਾਨੂੰ ਤਾਂ ਰੋਟੀ ਨਹੀਂ ਸਵਾਦ ਲੱਗਣੀ ਹੈ। ਕਹਿੰਦੇ ਯਾਰ ਇੱਕ ਦਿਨ ਕਰ ਲਓ, ਦੇਖਦੇ ਆ, ਕਹਿੰਦੇ ਇੱਕ ਦਿਨ ਕਰਕੇ ਵੀ ਹੁੰਦਾ ਆ।
ਹਾਂ।
ਚਲੋ, ਮੈਂ ਕਿਹਾ ਤੁਹਾਡੀ ਮਰਜ਼ੀ ਹੁਣ।
ਠੀਕ ਹੈ।
ਚਲੋ ਮਿਲਦੇ ਆ ਰੋਟੀ ਰੋਟੀ ਖਾ ਕੇ।
ਚਲੋ ਠੀਕ ਹੈ, ਓਕੇ।
ਦੇਖੋ ਜੀ, ਟਾਈਮ ਹੋ ਗਿਆ ਆ 12:45, ਠੀਕ ਆ। ਸਫਾਈਆਂ ਸਫੂਈਆਂ ਸਾਡੇ ਸਾਰੀਆਂ ਹੋ ਗਈਆਂ ਆ ਤੇ ਅੱਜ ਮੈਂ ਬਣਾਉਣ ਲੱਗੀ ਆ ਮਟਰ ਤੇ ਮਸ਼ਰੂਮ ਦੀ ਸਬਜ਼ੀ, ਠੀਕ ਆ। ਇੱਧਰ ਕਰਦੀ ਪਈ ਆ ਮੈਡਮ ਜੀ ਪਿਆਜ਼ ਗ੍ਰਾਈਂਡ ਤੇ ਇੱਧਰ ਮੰਮੀ ਨੇ ਕੱਢੇ ਆ ਮਟਰ ਤੇ ਮੰਮੀ ਕੱਟਦੇ ਧਨੀਆ ਕੱਟਦੇ ਪਏ ਆ, ਠੀਕ ਆ। ਨਾਲੇ ਲੈ ਕੇ ਆਈ ਆ ਘੀਆ ਤੇ ਨਾਲ ਗੋਭੀ, ਮਟਰ ਕੱਢ ਦਿੱਤੇ ਮੰਮੀ ਨੇ। ਇਹ ਕਰਦੀਆਂ ਪਈਆਂ ਬੀਬੀਆਂ ਭੈਣਾਂ ਗ੍ਰੈਂਡ ਸਬਜ਼ੀ ਤੇ ਮੈਂ ਲਾਉਂਗੀ ਤੜਕਾ ਛੜਕਾ। ਲਓ ਜੀ, ਆ ਮਸ਼ਰੂਮ ਇਹ ਦਿੱਤਾ 50 ਰੁਪਏ ਦਾ ਪੈਕਟ ਤੇ ਹੈਗੇ 120 ਰੁਪਏ ਕਿਲੋ ਹੈਗੇ ਆ ਟਮਾਟਰ। ਪਿਆਜ਼ ਹੈਗੇ 60 ਰੁਪਏ। ਸਬਜ਼ੀਆਂ ਇੰਨੀਆਂ ਮਹਿੰਗੀਆਂ ਆ, ਅੱਤ ਚੱਕੀ ਪਈ ਸਬਜ਼ੀਆਂ ਵਾਲਿਆਂ ਨੇ, ਠੀਕ ਨਹੀਂ? ਬੰਦਾ ਕੀ ਖਾਊਗਾ? ਗੋਭੀ 100 ਰੁਪਏ ਕਿਲੋ ਆ ਮੰਮੀ, ਬਸ। ਤੇ ਚਲੋ ਬਣਾਉਂਦੇ ਆ ਫਿਰ ਸਬਜ਼ੀ। ਅੱਜ ਇਹਨਾਂ ਨੇ ਰੋਟੀ ਨਹੀਂ ਖਾਧੀ ਹੈਗੀ। ਮੈਨੂੰ ਹੋਰ ਤਰ੍ਹਾਂ ਹੁੰਦੀ ਸੀ ਕਿ ਹਾਏ ਅਸੀਂ ਰੋਟੀ ਖਾ ਲਈ, ਇਹਨਾਂ ਨੇ ਖਾਧੀ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਨਿੰਬੂ ਪਾਣੀ ਕੋਈ, ਕਹਿੰਦੇ ਮੈਂ ਕੁਛ ਨਹੀਂ ਖਾਣਾ ਹੈਗਾ ਅੱਜ। ਮੈਂ ਕਿਹਾ ਕੀ ਬਣਾਵਾਂ? ਕਹਿੰਦੇ ਜੋ ਬਣਾਉਣਾ ਆ, ਜੋ ਖਾਣਾ ਆ ਬਣਾਓ। ਮੈਂ ਕਿਹਾ ਤੁਸੀਂ ਕਹੋ, ਮੈਂ ਕਿਹਾ ਰੋਟੀ ਖਾਣੀ ਆ। ਹੈ? ਆਹੋ, ਕਹਿੰਦੇ ਨਹੀਂ, ਕਹਿੰਦੇ ਜੋ ਤੁਸੀਂ ਖਾਣਾ ਹੈ ਬਣਾ ਲਓ, ਜੋ ਤੁਹਾਡਾ ਦਿਲ ਕਰਦਾ ਆ। ਚਲੋ ਫਿਰ ਲਾਉਨੇ ਆ ਤੜਕਾ ਛੜਕਾ। ਰੱਖਾ ਤੇਲ ਫੇਰ ਪਤੀਲੇ 'ਚ?
ਨਹੀਂ।
ਹੈ, ਹਲੇ ਟਾਈਮ ਲੱਗਣਾ ਆ। ਚਲੋ ਠੀਕ ਆ ਫਿਰ, ਚਲੋ ਕਰੋ ਗ੍ਰੈਂਡ ਫਿਰ। ਓਕੇ, ਹਾਂਜੀ।
ਆ ਗਏ।
ਆ ਗਏ।
ਆ ਗਏ।
ਇਹ ਬਹੁਤ ਅੱਜ ਕੱਲ ਕੁੜੀ ਬਿਜ਼ੀ ਹੈ ਨਾ, ਅਸੀਂ ਵੀ ਇਹਨੂੰ ਕਹੀਦਾ ਨਹੀਂ ਹੈਗਾ, ਅਸੀਂ ਕਿਹਾ ਚਲੋ ਕੋਈ ਨਹੀਂ।
ਬਿਜ਼ੀ ਬਿਜ਼ੀ।
ਇਹਦੀ ਵੱਡੀ ਭੈਣ ਬਾਹਰੋਂ ਆਈ ਹੋਈ ਆ। ਚਲੋ ਕੋਈ ਗੱਲ ਨਹੀਂ, ਬਿਜ਼ੀ ਕੋਈ ਨਹੀਂ। ਸਾਡੇ ਲਈ ਟਾਈਮ ਬਾਅਦ ਚ ਕੱਢੂਗੀ, ਹੈਨਾ? ਭਾਬੀ ਲਈ ਟਾਈਮ ਬਾਅਦ ਚ ਕੱਢੂਗੀ, ਹਲੇ ਭੈਣ ਲਈ ਕੱਢਿਆ ਟਾਈਮ।
ਕੋਈ ਨਹੀਂ, ਕੋਈ ਨਹੀਂ।
ਹੈ?
ਕੋਈ ਨਹੀਂ।
ਠੀਕ ਨਹੀਂ ਮੰਮੀ? ਸਹੀ ਗੱਲ ਹੈ। ਚਲੋ ਕੋਈ ਗੱਲ ਨਹੀਂ, ਅਸੀਂ ਤੇ ਇੱਥੇ ਰਹਿਣਾ ਆ, ਅਸੀਂ ਤੇ ਇੱਥੇ ਰਹਿਣਾ।
ਮੈਂ ਵੀ ਇੱਥੇ ਰਹਿਣਾ।
ਅਸੀਂ ਇੰਡੀਆ 'ਚ ਰਹਿਣਾ ਆ।
ਮੈਂ ਵੀ ਇੱਥੇ ਹੀ ਰਹਿਣਾ ਹਲੇ।
ਚਲੋ ਕੋਈ ਗੱਲ ਨਹੀਂ। ਹੋਰ ਫੇਰ ਬਣਾਵਾਂ ਚਾਹ ਘੁੱਟ ਕੁ?
ਨਹੀਂ, ਚਾਹ ਨਹੀਂ, ਹੁਣ ਚੱਲੇ ਸੀ।
ਉਹਦੇ ਨੂੰ ਕਹਿੰਦੇ ਵੀ ਇੰਨੀ ਕੁ।
ਇੰਨੀ ਆਹੋ।
ਕਹਿ। ਕਹਿ।
ਇੰਨੀ ਕੁ, ਇੰਨੀ ਕੁ।
ਇੰਨੀ ਕੁ ਚਾਹ, ਇੰਨੀ ਕੁ ਬਣਾਈਓ ਭਾਬੀ ਜੀ, ਹੈ? ਬਣਾਵਾਂ?
ਪਤਾ ਨਹੀਂ ਉਹ ਬਾਜ ਨਾ ਮਾਰ ਲੈਣ ਮੈਨੂੰ, ਜੇ ਚਾਹ ਬਣਦੀ ਬਣਦੀ ਹੋਰ ਉਹਨਾਂ ਮੈਨੂੰ ਬਾਜ ਮਾਰ ਤੇ ਫੇਰ ਮੇਰੀ ਚਾਹ ਵਿੱਚ ਹੀ ਰਹਿ ਜਾਣੀ ਆ, ਉਹਨਾਂ ਨੇ ਹਾਲ 2 ਮਿੰਟ ਚ ਪਾ ਦੇਣੀ ਆ।
ਤਿਆਰ ਹੁੰਦੇ ਪਏ ਆ?
ਤਿਆਰ, ਮੋਸਟਲੀ ਤਿਆਰ ਹੀ ਬੈਠੇ ਆ ਸਾਰੇ ਜਾਣੇ।
ਤੇ ਤੂੰ ਕਦੋਂ ਆਈ ਆ?
ਮੈਂ ਸਵੇਰੇ 10:30, 11 ਵਜੇ ਦੇ ਲਗਭਗ।
ਤੇ ਇੱਥੇ ਹੁਣ ਆਈ ਆ?
ਮੈਂ ਉਧਰ ਲੱਗੀ ਹੋਈ ਸੀ ਮੰਮੀ ਨਾਲ, ਦੀਦੀ ਨਾਲ, ਚਾਹ ਪਾਣੀ।
ਹੋਰ ਕੀ, ਦੀਨਾ ਕੱਪੜੇ ਕੁਪੜੇ ਸੈੱਟ ਕਰਾਉਂਦੀ ਸੀ ਜਿਹੜੇ ਕੱਲ ਲਿਆਂਦੇ ਸੀ ਨਾ।
ਚਲੋ ਮਿਲਦੇ ਆਂ, ਫਿਰ ਲਾ ਲਈਏ ਤੜਕਾ ਤੜਕਾ ਸਬਜ਼ੀ ਨੂੰ। ਹਾਂਜੀ, ਇੱਧਰ ਮਸ਼ਰੂਮ ਪਾ ਦਿੱਤੀ ਆ ਤੇ ਇੱਧਰ ਮਟਰ ਰੱਖ ਲਏ ਆ ਪਾਣੀ ਚ ਪਾ ਕੇ ਤੇ ਟਮਾਟਰ ਕਰ ਲਿਆ ਆ ਗ੍ਰਾਈਂਡ ਤੇ ਇੱਧਰ ਤੜਕਾ ਹੋ ਰਿਹਾ ਆ, ਭੁੱਜ ਹੋ ਰਿਹਾ ਆ, ਭੁੱਜਦਾ ਪਿਆ ਆ।
ਭੁੱਜਦਾ ਪਿਆ ਆ।
ਚਲੋ ਹੋ ਜਵੇ ਤੜਕਾ, ਲਾ ਲਈਏ ਤੜਕਾ ਸਬਜ਼ੀ ਨੂੰ। ਚਲੋ ਜੀ, ਫਿਰ ਦਿਖਾਲਦੇ ਆ।
ਅਸੀਂ ਆਪਾਂ ਵਲੌਗ ਸਨੈਪਚੈਟ 'ਚ ਬਣਾਇਆ ਕਰੀਏ ਫਿਲਟਰ ਵਾਲੇ।
ਗੋਰੇ ਹੋ ਜਾਵਾਂਗੇ। ਹਾਂਜੀ ਮੰਮੀ, ਫੇਰ ਚਾਹ ਬਣਾਉਣੀ ਆ। ਕੁੜੀਆ ਕਹਿੰਦੀ ਮੈਂ ਤਾਂ ਪੀਣੀ ਨਹੀਂ ਚਾਹ, ਕਹਿੰਦੀ ਮੇਰਾ ਮਨ ਨਹੀਂ ਹੈਗਾ ਭਾਬੀ ਚਾਹ ਪੀਣ ਦਾ, ਫੇਰ ਆਧਾਰੀ ਸੇ ਚ ਫੇਰ ਪੀਊਂਗੀ। ਮੈਂ ਕਿਹਾ ਚਲੋ ਤੇਰੀ ਮਰਜ਼ੀ ਆ, ਫਿਰ ਆਪਾਂ ਪੀਨੇ ਆ। ਹੈ ਓਕੇ ਓਕੇ ਓਕੇ।
ਲਓ ਜੀ, 2 ਵੱਜ ਗਏ, ਆਪਾਂ ਆ ਗਏ ਘਰੇ। ਤੇ ਇੱਧਰ ਹਾਂਜੀ ਕੀ ਬਣਾ ਰਹੇ ਅੱਜ?
ਮਸ਼ਰੂਮ ਮਟਰ।
ਜੋ ਮਰਜ਼ੀ ਬਣਾਓ, ਮੈਂ ਤਾਂ ਅੱਜ ਖਾਣਾ ਨਹੀਂ ਕੁਛ। ਮੈਂ ਵੀਡੀਓ ਦੇਖੀ ਸੀ ਇੱਕ ਯਾਰ, ਉਹਦੇ 36 ਘੰਟੇ ਫਾਸਟਿੰਗ ਸੀ। ਮੈਂ ਕਿਹਾ ਰੱਖ ਕੇ ਦੇਖਣੀ ਹੈ 36 ਘੰਟੇ ਫਾਸਟਿੰਗ, ਕਹਿੰਦੇ ਤੁਹਾਡੇ ਸਰੀਰ ਦਾ ਬਟਨ ਰੀਸਟਾਰਟ ਹੋ ਜਾਂਦਾ ਉਹਦੇ ਨਾਲ।
ਮੈਂ ਵੀ ਨਹੀਂ ਖਾਣੀ ਅੱਜ ਦੁਪਹਿਰੇ ਰੋਟੀ।
ਮੈਂ ਦੇਖੋ ਜੀ, ਇਹ ਰਾਤੀ 10 ਵਜੇ ਤੋਂ ਸ਼ੁਰੂ ਹੋਈ ਆ, ਸਵੇਰੇ 10 ਵਜੇ ਤੱਕ 12 ਘੰਟੇ ਹੋ ਗਏ।
ਪਾਣੀ ਵੀ ਨਹੀਂ ਪੀਤਾ ਤੁਸੀਂ?
ਨਾ, ਹਜੇ ਤੱਕ ਤਾਂ ਨਹੀਂ ਪੀਤਾ, ਮੈਂ ਲੋੜ ਹੀ ਨਹੀਂ ਪਈ ਹਜੇ। ਜੇ ਲੋੜ ਪਈ ਤਾਂ ਪਾਣੀ ਤੇ ਪੀ ਸਕਦੇ ਆ, ਪਾਣੀ ਪੀ ਸਕਦੇ ਆ। ਮੈਂ ਰਾਤ ਨੂੰ ਵੀ ਨਹੀਂ ਖਾਣੀ ਹੈਗੀ, ਮੈਂ ਕੱਲ ਸਵੇਰੇ ਖਾਣੀ ਤੁਹਾਡੇ ਨਾਲ ਰੋਟੀ।
ਦੇਖੋ ਜੀ, ਇਹਨਾਂ ਘਰ ਵਾਲਾ ਰੋਟੀ ਨਾ ਖਾਵੇ, ਘਰ ਵਾਲੀ ਰੋਟੀ ਲੰਘਦੀ ਆ ਅਸੀਂ।
ਮੈਂ ਕੱਲ ਸਵੇਰੇ ਖਾਣੀ ਤੁਹਾਡੇ ਨਾਲ ਰੋਟੀ।
ਖਾਧੀ ਪਰ ਮਨ ਨਹੀਂ ਸੀ ਕਰਦਾ ਖਾਣ ਨੂੰ।
ਹਾਂ, ਨਹੀਂ ਨਹੀਂ, ਖਾਓ ਤੁਸੀਂ, ਉਹ ਕੋਈ ਚੱਕਰ ਨਹੀਂ ਦਾ। ਮੈਂ ਤਾਂ ਆਪਣੇ ਯਾਰ ਸਰੀਰ, ਆਪਣੇ ਸਰੀਰ ਵਾਸਤੇ ਦੇਖਿਆ ਵੀ ਥੋੜਾ ਜਿਹਾ ਕੋਈ ਫਰਕ ਪੈਂਦਾ ਹੋਇਆ ਤਾਂ ਦੇਖੋ ਜੀ, ਕਹਿੰਦੇ ਸਰੀਰ ਦਾ ਬਟਨ ਰੀਸਟਾਰਟ ਹੋ ਜਾਂਦਾ ਤੁਹਾਡੇ ਸਰੀਰ ਨੂੰ।
ਤੁਸੀਂ ਕਰੋ ਰੀਸਟਾਰਟ ਬਟਨ। ਹਾਂ,
ਕਰਨਾ ਹੀ ਹੈ, ਇੱਕ ਵਾਰੀ ਰੀਸਟਾਰਟ ਕਰ ਲਈਏ, ਦੇਖੀਏ ਅਸੀਂ ਕੋਈ ਫਾਇਦਾ ਹੁੰਦਾ ਕਿ ਨਹੀਂ ਹੁੰਦਾ ਹੈ।
ਕੱਲ ਕੀ ਖਾਣਾ ਆ ਗਈ।
ਚਲੋ ਇੱਧਰ ਕੀ ਕਰ ਰਹੇ ਆ ਜੀ? ਆ ਜੀ ਲਓ ਜੀ, ਇੱਧਰ ਬੈਠੇ ਆ ਜੀ, ਬਲੌਗ ਦੇਖਦੇ ਪਏ ਆਪਣਾ।
ਹਾਂਜੀ ਭੈਣ ਜੀ, ਬੈਠਾ ਰਹੋ।
ਕੱਲ ਵਾਲਾ ਬਲੌਗ ਦੇਖਣ ਜਿਹੜਾ ਸਵੇਰੇ ਆਪਾਂ ਅਪਲੋਡ ਕੀਤਾ ਸੀਗਾ।
ਹੁੰਦਾ ਕੰਮ ਮੈਂ ਸੀ ਲਵਾਂ ਫਿਰ ਸੂਟ।
ਤੇ ਹਾਂਜੀ, ਮਸ਼ੀਨ ਡਾਈ ਆ।
ਬਸ ਲੱਗੀ ਆ, ਕਰਦੇ ਆ ਕੰਮ। ਚਲੋ ਮਿਲਦੇ ਆ ਫੇਰ ਜੀ।
ਚਲੋ ਕਰੋ ਜੀ। ਪਲਕ ਨੂੰ 2:30 ਵਜੇ ਜਾਣਾ ਨਾ, 2:10 ਤੇ ਜਾਣਾ ਨਾ, ਬਸ ਹੋ ਚੱਲਾ ਟਾਈਮ ਮੇਰਾ ਜਾਣ ਦਾ। ਚਲੋ ਮਿਲਦੇ ਆ ਆ ਕੇ।
2:35 ਤੇ ਆਉਣੀ ਆ।
2:35, 2:15 ਤੇ ਚੱਲ ਜੂ।
ਇੱਥੇ ਬੜੀ ਖੱਪ ਪਈ ਸੀਗੀ।
ਬਹੁਤ ਖੱਪ ਪਾਈ ਇੱਥੇ ਇਹਨਾਂ ਨੇ।
ਹਰਮਨ ਕਹਿੰਦਾ ਅਸੀਂ ਹੁਣ ਬੋਲਦੇ ਸੀ ਨਾ, ਕਹਿੰਦਾ ਮੈਂ ਡਰ ਗਿਆ, ਕਹਿੰਦਾ ਮੈਂ ਕਿਹਾ ਪਤਾ ਨੀ ਥੱਲੇ ਕੀ ਹੋ ਗਿਆ।
ਥੱਲੇ ਕਹਿੰਦਾ ਕਿਹਨੂੰ ਗਾਲਾਂ ਪੈਣ ਡੀਆਂ ਆ। ਮੈਂ ਉਦਾਂ ਹੀ ਨਾਰਮਲੀ, ਗੱਲ ਕਰਦਾ ਸੀਗਾ, ਕਹਿੰਦਾ ਪਤਾ ਨਹੀਂ ਕਿਹਨੂੰ ਗਾਲਾਂ ਪੈਣ ਡੀਆਂ ਥੱਲੇ।
ਮੈਂ ਕਿਹਾ ਤੈਨੂੰ ਪੈਂਦੀਆਂ ਹੁੰਦੀਆਂ, ਸਾਨੂੰ ਲੱਗਦਾ
ਤੇਰੇ ਤੋਂ ਇਲਾਵਾ ਹੋਰ ਨਹੀਂ ਕਿਸੇ।
ਆਹਾ ਲਓ ਜੀ, ਚਲੋ ਮਿਲਦੇ ਆ ਜੀ ਹੁਣ ਪਲਕ ਨੂੰ ਸਕੂਲੋਂ ਲਿਆ ਕੇ। ਜੀ 3 ਵੱਜ ਗਏ ਆ ਤੇ ਇੱਧਰ ਖਾ ਰਹੇ ਆ ਜੀ ਰੋਟੀ। ਇੱਧਰ ਹਰਿਆਣੇ ਤੋਂ ਬੀਜੇਪੀ ਜਿੱਤ ਗਈ ਆ, ਜੰਮੂ ਕਸ਼ਮੀਰ ਤੋਂ ਥੋੜੀ ਜਿਹੀ ਪਿੱਛੇ ਜਾ ਰਹੀ ਆ। ਪਲਕ ਕਿੱਥੇ ਗਈ ਪਲਕ? ਹੈਂ, ਅੱਛਾ ਕੱਢਦੀ ਪਈ ਆ ਜੇ। ਲਓ ਜੀ, ਪਲਕ ਵੀ ਆ ਗਈ ਆ ਜੀ ਸਕੂਲ ਤੋਂ। ਹਾਂਜੀ, ਕਿੱਦਾਂ ਮੈਡਮ ਜੀ, ਸਹੀ ਰਹੇ ਨਾ ਅੱਜ?
ਕੀ?
ਸਹੀ ਰਹੇ ਨਾ ਅੱਜ? ਚਲੋ ਬਹੁਤ ਵਧੀਆ ਗੱਲ ਆ। ਤੇ ਚਲੋ ਜੀ, ਅਸੀਂ ਹੁਣ ਜਾ ਰਹੇ ਹਾਂ ਸੈਕਿੰਡ ਸਿਟਿੰਗ ਤੇਰੀ ਮੰਮੀ ਦੀ ਅੱਜ ਦੰਦ ਦੀ, ਉਹ ਵੀ ਕਰਾਇਆ ਹੀ ਜਾ ਕੇ।
ਹਾਂਜੀ, ਖਾ ਲਈ ਰੋਟੀ? ਚਲੋ ਠੀਕ ਹੈ ਜੀ।
ਨਹੀਂ, ਇੱਕ ਲੈ ਕੇ ਆਉਣੀ ਆ।
ਲੈ ਕੇ ਆਉਣੀ ਇੱਕ ਹਜੇ ਹੋਰ ਉਹਨੇ। ਕੱਪੜੇ ਚੇਂਜ ਕਰ ਲਾ, ਖੱਪ ਨਾ ਪਾਈ ਏ ਮੋਟੀਏ। ਹਾਂ ਬੱਲੂ, ਚੱਲ ਦੇਖ ਅਸੀਂ ਆਏ ਹੈਂ। ਤੇ ਮਾਂ ਆਏ ਅਸੀਂ ਹੈਂ।
ਕੀ? ਉਹ ਐ ਕਰਨੀ, ਮੂੰਹ ਲਪੇਟ ਦੇਣਾ।
ਉਹ ਸਾਰਾ ਮੂੰਹ ਲਪੇਟ ਦੇਣਾ ਨੇ। ਹਾਂ, ਚਲੀਏ ਫੇ।
ਹੋਰ ਚਲੋ।
ਤੂੰ ਰੋਟੀ ਰਾਟੀ ਖਾ ਲੈਣੀ ਸੀਗੀ।
ਤੁਹਾਡੇ ਨਾਲ ਰਾਤ ਨੂੰ ਖਾਵਾਂਗੀ।
ਮੈਂ ਰਾਤ ਨੂੰ ਵੀ ਨਹੀਂ ਖਾਣੀ, ਮੈਂ ਰਾਤ ਨੂੰ ਵੀ ਨਹੀਂ।
ਖਾਵਾਂਗੀ, ਚੱਲ ਅੱਜ ਮੈਂ ਵੀ ਰਹਿਣ ਦਿੰਦੀ।
ਨਹੀਂ, ਕੀ ਪਤਾ ਸ਼ਾਇਦ ਕੀ, ਦੇਖੋ ਮੈਂ ਤਾਂ ਕੋਸ਼ਿਸ਼ ਹੀ ਕਰਦਾ ਆ ਇੰਨੀ ਦੇਰ, ਕੀ ਪਤਾ ਰਹਿ ਹੁੰਦਾ ਕਿ ਨਹੀਂ ਰਹਿ ਹੁੰਦਾ। ਜੇ ਭੁੱਖ ਲੱਗ ਗਈ ਤੇ ਫਿਰ ਖਾ ਵੀ ਲੈਣੀ ਆ। ਹਾਂ, ਜਿੱਦਾਂ ਦਾ ਕੋਈ ਪ੍ਰੋਬਲਮ ਵੀ ਫਿਰ ਖਾ ਵੀ ਲੈਣੀ ਆ। ਚਲੋ।
ਰਾਤ ਨੂੰ ਖਾ ਲਵਾਂਗੇ ਆਪਾਂ।
ਹੋਰ ਹੋਰ ਹੋਰ, ਚਲੋ ਆ ਜਾਓ ਫਿਰ।
ਉਹ ਆਏ ਫਿਰ ਅਸੀਂ।
ਸੈਕੰਡ ਸਿਟਿੰਗ ਚੱਲੀਏ ਡਾਕਟਰ ਦੇ। ਲਓ ਜੀ, ਆ ਜਾ ਕੇ ਸੈਕੰਡ ਸਿਟਿੰਗ। ਕੋਈ ਦਰਦ ਦੁਰਦ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਜੀ, ਸਹੀ ਰਿਹਾ ਬਿਲਕੁਲ ਬਿਲਕੁਲ। ਲਓ ਜੀ, ਇੰਜੈਕਸ਼ਨ ਫੇਰ ਲੱਗ ਰਿਹਾ ਅੱਜ। ਤੇ ਅੱਜ ਵੀ ਇੰਜੈਕਸ਼ਨ ਲੱਗਣਾ ਨਾ?
ਨਹੀਂ, ਅੱਜ ਮੈਂ ਲਗਾ ਨਹੀਂ।
ਅੱਛਾ ਅੱਛਾ ਅੱਛਾ, ਅੱਜ ਇੰਜੈਕਸ਼ਨ ਲੱਗਣਾ, ਉਦਾਂ ਹੀ ਸਾਫ਼ ਕਰਨਾ। ਓਕੇ।
ਪ੍ਰੋਪਰ ਸਕੂਲ ਕਰਕੇ ਟਾਈਮ ਦੇਣਾ।
ਠੀਕ ਹੈ ਜੀ।
ਠੀਕ ਹੈ, ਤੁਸੀਂ ਕੱਲ ਮੈਂ ਕਟਿੰਗ ਕਰਨੀ, ਇੰਪ੍ਰੈਸ਼ਨ ਲੈਣਾ, ਇੰਜੈਕਸ਼ਨ ਲੈਣਾ, ਕੰਪਲੀਟ ਕਰਨਾ।
ਤੇ ਅੱਜ ਕੀ ਕੀਤਾ?
ਅੱਜ ਮੈਂ ਦੰਦ ਕਲੋਜ਼ ਸਾਫ਼ ਕੀਤਾ ਹੋਇਆ ਸੀ ਤੇ ਕੱਚਾ ਕਰ ਦਿੱਤਾ ਨਾ।
ਨਹੀਂ, ਤੁਸੀਂ ਕਟਿੰਗ ਹੁਣ ਫੇਰ ਕਰਨੀ ਆ?
ਕੱਲ ਨੂੰ?
ਹਾਂ, ਉਹ ਇੰਜੈਕਸ਼ਨ ਲਾ ਕੇ ਹੋਣੀ ਤੁਹਾਡੀ ਇੰਜੈਕਸ਼ਨ।
ਨਹੀਂ ਨਹੀਂ, ਸਮਝੇ ਤੁਸੀਂ, ਜਿੱਦਾਂ ਹੁਣ ਨਾੜ ਦਾ ਕੱਟ ਹੋ ਗਈ ਆ ਨਾ।
ਨਾੜ ਕੱਟ ਹੋ ਗਈ ਹੈ, ਬਟ ਮੈਂ ਕਟਿੰਗ ਵਗੈਰਾ ਤੁਹਾਡੀ ਇੰਜੈਕਸ਼ਨ ਲਗਾ ਕੇ ਕਰੂੰਗੀ।
ਦੰਦ ਦੀ ਸ਼ੇਪ।
ਥੋੜ੍ਹਾ ਹੋਰ ਵਧੀਆ ਬਣਨਾ ਨਾ, ਥੋੜਾ ਮੋਟਾਈ ਚ ਬਣੂਗਾ ਕਿ ਦੰਦ ਵਿੱਚੋਂ ਸਟੀਲ ਵਗੈਰਾ ਨਾ ਕਿਤੇ ਸ਼ੋ ਹੋਵੇ।
ਜੀ, ਅੱਜ ਤਾਂ ਥੋੜਾ ਟਾਈਮ ਲੱਗਾ ਹੈ। ਚਲਿਏ ਫੇ।
ਅੱਜ ਤੇ ਫੋਨ ਨਹੀਂ ਹੈਗਾ, ਪਤਾ ਨਹੀਂ ਮੈਂ ਕਿਤੇ ਮੈਂ ਮੈਸੇਜ ਦੇਖਿਆ ਸੀਗਾ।
ਕੀ ਆ? ਦੁਬਈ ਦੀ ਟ੍ਰਿਪ? ਅਸੀਂ ਨੀ ਜਾਣਾ ਹੈਗਾ ਦੁਬਈ। ਲਓ ਜੀ, 3:30 ਹੋ ਗਏ, ਆਪਾਂ ਆ ਗਏ ਘਰ। ਤੇ ਭੈਣ ਜੀ, ਰੋਟੀ ਪਾਣੀ ਖਾ ਕੇ ਫਟਾਫਟ ਤਿਆਰ ਹੋ ਜਾਓ, 4 ਵਜੇ ਤੱਕ ਛੱਡਣ ਜਾਣਾ ਫਿਰ ਮੈਂ। ਉਹ ਵਿੱਚ ਆ ਜਾਂਦਾ ਫਿਰ ਕਾਪੀਰਾਈਟ, ਇਸ ਕਰਕੇ ਫਿਰ ਕੱਲ ਨੂੰ ਫੇਰ 3 ਵਜੇ ਸੱਦਿਆ ਆ। ਤੇ ਕੱਲ ਨੂੰ ਫਿਰ ਉਹ ਕਟਿੰਗ ਕਰਕੇ ਨਾ ਦੰਦ ਦੀ ਤੇ ਉਹ ਭਰੂਗੀ। ਅੱਜ ਤਾਂ ਇਹਨੇ ਕੱਚਾ ਕਰ ਦਿੱਤਾ। ਅੱਜ ਦੰਦ ਨੇ ਕੱਚਾ ਕਰ ਦਿੱਤਾ ਨਾ, ਕੱਚਾ ਭਰ ਦਿੱਤਾ ਆ।
ਕਿੰਨਾ ਟਾਈਮ ਨਹੀਂ ਬੋਲਣਾ?
1 ਘੰਟਾ, 1 ਘੰਟਾ ਸ਼ਾਂਤੀ। ਮੰਨੂ ਇਹ ਮਨਵਿਤ, 1 ਘੰਟਾ ਸ਼ਾਂਤੀ, 1 ਘੰਟਾ ਸ਼ਾਂਤੀ। ਮੰਮਾ ਨੇ 1 ਘੰਟਾ ਨਹੀਂ ਬੋਲਣਾ।
ਮੰਮੀ, ਪਤਾ ਕਿੰਨੇ ਪੈਸੇ ਆ?
ਚਲੋ, ਅੱਜ ਇਹਨੇ ਕੱਚਾ ਕਰ ਦਿੱਤਾ, ਕੱਲ ਨੂੰ ਭਰੂਗੀ ਫਿਰ ਕਟਿੰਗ ਕਰਕੇ। ਚਲੋ ਠੀਕ ਆ ਜੀ, ਹੁਣ ਕਰਨ ਲੱਗੇ ਆਪਾਂ ਥੋੜੀ ਦੇਰ ਰੈਸਟ, ਫਿਰ ਪਲਕ ਨੂੰ ਟਿਊਸ਼ਨ ਛੱਡ ਕੇ ਜਾਵਾਂਗੇ ਦੁਕਾਨ ਤੇ।
ਲਓ ਜੀ, ਇੱਧਰ 6 ਵੱਜ ਚੱਲੇ ਆ ਤੇ ਅਸੀਂ ਕੱਪੜੇ ਵੀ ਲਾ ਲਿਆਂਦੇ ਆ ਕੋਠੇ ਤੋਂ ਹੁਣੀ ਤੇ।
ਲਾਈਏ ਕੱਪੜਿਆਂ ਦੀਆਂ ਤੈਹਾਂ।
ਹਾਂਜੀ।
ਹਰਮਨ ਗਿਆ ਹੈ ਪੱਲੂ ਨੂੰ ਵੀ ਲੈਣ।
ਹੋਰ ਉਹ ਵੀ ਆ ਗਏ, ਆ ਹੀ ਗਏ ਲੱਗਦੇ ਮੈਨੂੰ, ਬਾਹਰ ਆ ਗਏ ਆ। ਉਹ ਦੇਖੋ, ਆ ਗਿਆ ਪੱਲੂ।
ਮੰਮੀ ਝੂਠ ਬੋਲਣਾ ਹੈ, ਬਹੁਤ ਵਧੀਆ।
ਲਓ ਜੀ, 6 ਵੱਜ ਕੇ 20 ਮਿੰਟ ਹੋ ਗਏ ਤਾਂ ਆਪਾਂ ਆ ਗਏ ਘਰੇ।
ਪਕਾ ਦਈਏ ਰੋਟੀ?
ਮੈਨੂੰ ਪਕਾ ਕੇ ਦਿਓ ਰੋਟੀ।
ਗੱਲ ਕੀ ਆ?
ਉਹ ਪਤਾ ਕੀ ਹੋਇਆ, ਦੁਕਾਨ ਤੇ ਨਾ ਉਹ ਪ੍ਰਸ਼ਾਦ ਵੰਡਿਆ ਉਹਨਾਂ ਨੇ ਜਲੇਬੀਆਂ ਦਾ, ਤੇ ਉਹ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਖਾਣੀ ਨਹੀਂ ਹੈਗੀ। ਉਹਨਾਂ ਨੇ ਰੀਨ ਕੇ ਇੰਨੀ ਕੁ ਮੇਰੇ ਮੂੰਹ ਨੂੰ ਲਾਤੀ ਆ। ਨਹੀਂ, ਕਹਿੰਦੇ ਇੰਨਾ ਕੁ ਤਾਂ ਖਾ, ਮੂੰਹ ਤਾਂ ਮਿੱਠਾ ਕਰ। ਉਹ ਹੁਣ ਖੋਹ ਪੈਣ ਲੱਗ ਪਈ। ਨਹੀਂ ਤਾਂ ਬਹੁਤ ਵਧੀਆ ਸੀਗਾ, ਨਹੀਂ ਤਾਂ ਮੈਂ ਅੱਜ ਦੀ ਦਿਹਾੜੀ ਨਿਕਲ ਜਾਣੀ ਸੀ ਮੇਰੀ।
ਸੱਚੀ ਰਾਤ ਤੁਸੀਂ ਰਾਤ ਕਰ ਕੱਲ ਦੀ 9 ਵਜੇ ਦੀ ਖਾਧੀ ਹੈ ਰੋਟੀ, ਕੱਖ ਨਹੀਂ ਖਾਧਾ।
ਮੈਂ ਰਾਤੀ ਕਰ 9 ਵਜੇ ਦੀ ਖਾਧੀ ਆ, ਸਾਰੀ ਰਾਤ, ਅੱਜ ਦਾ ਸਾਰਾ ਦਿਨ।
ਮੈਂ ਵੀ ਹੁਣ
ਹਜੇ ਮੈਂ ਹੁਣ ਵੀ ਨਹੀਂ ਸੀ ਖਾਣੀ। ਉਹ ਮੇਰਾ ਨਾ ਖਾਣ, ਹਲਕਾ ਜਿਹਾ ਖਾਣ ਦਾ ਕੰਮ ਖਰਾਬ ਹੋ ਗਿਆ।
ਮੈਂ ਤਾਂ ਹੁਣ ਰਾਤ ਨੂੰ ਇੱਕੋ ਵਾਰੀ ਖਾਊਂਗੀ।
ਚਲੋ ਤੁਸੀਂ ਇੱਕ ਵਾਰੀ ਖਾ ਲਿਓ, ਮੈਨੂੰ ਪਕਾ ਕੇ ਦਿਓ। ਤਿੰਨ ਫੁਲਕੇ ਲਾਓ। ਹਾਂ।
ਤੁਸੀਂ ਖਾਓ ਤੇ ਮੈਂ ਤਾਂ ਰਾਤ ਨੂੰ ਖਾਊਂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। 7 ਵੱਜ ਗਏ ਆ ਤੇ ਆਪਾਂ ਹੁਣ ਰੋਟੀ ਲਈ ਖਾ ਤੇ ਚਲੋ ਚੱਲੇ ਆ ਜੀ ਹੁਣ ਦੁਕਾਨ ਤੇ। ਕੀ ਲਿਆਉਣਾ ਕੁਛ?
ਪਤਾ ਨਹੀਂ ਕਿੰਨੇ ਵਜੇ ਬੰਦ ਕਰਦੀ ਅੱਗੇ।
ਮੈਂ ਦੇਖਦਾ ਜਾ ਕੇ, ਕੋਈ ਨਹੀਂ, ਜੇ ਖੁੱਲੀ ਹੋਈ ਦੁਕਾਨ ਤੇ ਫਿਰ ਮੈਂ ਲੈ ਆਉਂਗਾ। ਤੇ ਚਲੋ ਮੈਂ 8 ਵਜੇ ਤੱਕ ਆ ਜਾਣਾ ਹੈ। ਓਕੇ, ਕਿਹੜਾ ਪੱਤਾ ਲੈ ਕੇ ਆਉਣਾ ਦਵਾਈ ਦਾ? ਓਕੇ, ਇੱਕੋ ਪੱਤਾ। ਚਲੋ ਠੀਕ ਆ, ਆਉਣਾ ਮੈਂ। ਹੈਂ? ਕੀ ਹੋਇਆ?
ਕੋਕ ਪੀ ਰਿਹਾ ਹੁਣ ਮੈਂ, ਮਾਜ਼ਾ ਪੀਣੀ ਤੇ ਮੈਨੂੰ ਚੜਾਉਂਦਾ ਪਿਆ ਆ। ਮੈਂ ਕਿਹਾ ਮੈਂ ਕੋਕ ਨਹੀਂ ਪੀਣੀ।
ਤਾਂ ਕੋਈ ਗੱਲ ਨਹੀਂ, ਮੈਂ ਵੈਸੇ ਵੀ ਛਿੱਤਰ ਫੇਰਨੇ ਇਹਦੇ। 8:30 ਹੋ ਗਏ ਆ ਜੀ, ਆਪਾਂ ਆ ਗਏ ਘਰੇ।
ਉਹ ਚੜਾਈ ਜਾਂਦਾ ਕੁੜੀ ਨੂੰ ਆ।
ਓਏ।
ਯਾਰ ਮੇਰੀ ਗੱਲ ਸੁਣੋ, ਮੇਰੀ ਕੋਕ ਫਰਿੱਜ 'ਚ ਪਈ ਸੀ, ਹਫਤਾ ਹੋਇਆ, ਮੈਨੂੰ ਚੇਤਾ ਭੁੱਲ ਗਿਆ।
ਆਈ ਸੀਗੀ ਉੱਧਰ ਦੀ।
ਮੈਂ ਨਹੀਂ ਘਰੇ ਗਈ, ਇਹ ਆਈ, ਮੰਮੀ ਕਹਿੰਦੇ, ਮੈਂ ਕਿਹਾ ਮੰਮੀ ਇਹ ਤਾਂ ਕੋਕ ਪਈ, ਮੰਮੀ ਕਹਿੰਦਾ ਉਹ ਤੇਰੇ ਤਾਂ ਕੋਕ ਪਈ ਆ। ਮੈਂ ਦੋ ਦਿਨ ਬਾਅਦ ਕਿਹਾ ਖੋਲ ਖੇਜ ਗਈ।
ਪਾਪਾ ਇਹ ਨੱਚ ਨੱਚ ਕੇ ਕਹਿ ਰਿਹਾ ਸੀ ਮੂਹਰੇ।
ਨੱਚ ਨੱਚ ਕੇ ਕਹਿਣਾ। ਆ ਲਓ ਜੀ ਧੂਪ ਬੱਤੀ, ਇਹ ਮੈਂ ਉੱਤੋਂ ਲਿਫਾਫਾ ਪੱਟ ਆਇਆ, ਧਿਆਨ ਨਾਲ। ਠੀਕ ਆ ਜੀ।
ਨੂੰ ਕਹਿੰਦਾ ਸੱਚ ਮੇਰੀ ਤਾਂ ਕੋਕ।
ਮੈਂ ਕੋਕ ਪੀਣੀ ਨਹੀਂ, ਮੈਂ ਪੀਣੀ ਆ।
ਆ ਲਓ।
ਕਿੰਨੇ ਦਿੱਤਾ?
ਇਹ ਭਾਬੀ ਨੇ 100 ਰੁਪਏ ਦਾ ਕਹਿੰਦੀ ਸੀਗੀ, ਇੱਕ ਘੱਟ ਸੀ ਕੈਪਸੂਲ ਤੇ ਫਿਰ 80 ਰੁਪਏ ਲੈ ਲਏ।
ਤੁਹਾਨੂੰ ਪਤਾ ਇਹ ਉਹੀ ਸੀਗੇ।
ਭਾਬੀ ਕਹਿੰਦੇ ਸੀਗੇ, ਕਹਿੰਦੇ ਭਾਬੀ ਨੂੰ ਹਜਮ ਹੋ ਗਏ। ਮੈਂ ਕਿਹਾ ਹਜਮ ਹੋ ਗਏ ਉਹਨੇ, ਤਾਈਓ ਦੁਬਾਰਾ ਮੰਗਾਏ ਆ। ਤੇ ਆ ਲਓ।
ਉਹਦਾ ਕਿੰਨੇ ਦਾ ਆ?
100 ਰੁਪਏ ਦਾ ਹੀ ਕਹਿੰਦੇ ਸੀ।
ਰੱਖਿਆ ਘੱਟ ਨਹੀਂ ਸੀਗਾ ਉਹਨੇ।
ਪਤਾ ਨਹੀਂ।
ਤੂੰ ਟਲ ਜਾ।
ਮੈਂ ਤੇ ਪੀਣੀ ਨਹੀਂ ਹੈਗੀ ਹੁਣ ਇਹ।
ਤੇ ਰੱਖ ਲੈ ਇਹਨੂੰ ਫਿਰ।
ਮੈਂ ਪੀ ਲੈਂਦਾ ਵੇ।
ਆਟਾ ਵੀ, ਸੰਘਾੜੇ ਦਾ ਆਟਾ ਵੀ ਲਿਆਂਦਾ।
ਚੱਲ ਚੱਲ।
ਸੰਘਾੜੇ ਦਾ ਆਟਾ?
ਆਹੋ।
ਇਹ ਉਹ ਕੁੱਟੂ ਦਾ ਨਹੀਂ ਹੈਗਾ ਸੀ।
ਸੰਘਾੜੇ ਦਾ।
ਵਧੀਆ ਹੋ ਗਿਆ ਸੰਘਾੜੇ ਦਾ ਲਿਆ। ਰੋਟੀ ਪਕਾਈਏ ਸੰਘਾੜੇ ਦੇ ਆਟੇ ਦੀ ਫਿਰ।
ਨਹੀਂ, ਅੱਜ ਨਹੀਂ ਖਾਣੀ ਮੈਂ। ਮੈਂ ਤਾਂ ਹੁਣ ਮੇਰੇ ਤੋਂ ਮੈਂ ਤਾਂ ਹੁਣ
ਹੁਣ ਭਲਾ ਹੁਣ ਬਣਾਉਣ ਬੈਠੀ ਆ ਮੈਂ ਰੋਟੀ।
ਹਾਂ, ਕੱਲ ਦੁਪਹਿਰੇ ਬਣਾਓ।
ਹਾਏ ਹਾਏ, ਕੀ ਕਰਾਂ ਇਸ ਬੰਦੇ ਦਾ।
ਉਹ ਬੰਦਾ ਹੈ ਹੀ ਪਾਗਲ ਹੈ, ਕੀ ਕਰ ਸਕਦੀ ਇਹਦਾ।
ਇੰਨੇ ਕੁ ਨਿਕਲੇ 10 ਰੁਪਏ।
ਪਰ ਸਵਾਦ
ਆ ਸ਼ੈਂਪੂ ਕਿੰਨੇ ਲਾ ਕੇ ਆਏ ਆ? ਨਹੀਂ ਮੈਂ ਮਰ ਜਾਵਾਂ, ਆ ਕੀ?
60 ਰੁਪਏ ਕੜਾ, 60 ਪੀਸ।
50 ਰੁਪਏ ਦੇ?
60 ਰੁਪਏ ਦੇ ਲਾਏ ਉਹਨੇ। ਵਿੱਕੀ ਘੱਟ ਕਰ ਲੈਂਦਾ, ਲੱਕੀ ਨਹੀਂ ਕਰਦਾ। ਆਹੋ।
ਚਲੋ ਓਕੇ।
ਚਲੋ।
ਆ ਖਾ ਲਓ ਜੇ ਨਹੀਂ ਖਾਣਾ।
ਆ ਰੱਖ, ਪਰ ਉਹੀ ਇੱਕ, ਪਰ ਉਹੀ ਕੈਪਸੂਲ ਜਿਹੜਾ ਆਪਾਂ ਆ ਲੈ ਫੜ।
ਨਹੀਂ ਆਉਂਦਾ ਹੀ ਨਹੀਂ ਪਿਆ ਪਾਈਪ ਚੋਂ ਤਾਂ।
ਤੂੰ ਕਿਉਂ ਪੰਗੇ ਲੈ?
ਆ ਪੈਪ ਨਾਲ ਪਤਾ ਕਿੰਨਾ ਜ਼ੋਰ ਲੱਗਦਾ ਖਿੱਚਣ ਨੂੰ।
ਆ ਰੱਖ, ਮੰਮੀ ਦਵਾਈ ਮੰਮੀ ਇਹਦੀ
ਐਵੇਂ ਥੋੜੀ ਪਸਲੀਆਂ ਦੁਖਦੀਆਂ ਨੇ।
ਆ ਚਲੋ ਠੀਕ ਆ ਜੀ। ਲਓ ਜੀ, ਟਾਈਮ ਹੋ ਗਿਆ 8:45। ਹਾਂਜੀ ਭੈਣ ਜੀ, ਕੀ ਕਰਦੇ ਹੋ? ਹੈਂ, ਕੁਛ ਨਹੀਂ। ਹਾਂਜੀ, ਰੋਟੀ ਦੀ ਤਿਆਰੀ ਹੈਂ? ਰੋਟੀ ਦੀ ਤਿਆਰੀ। ਚਲੋ ਆਏ। ਮੈਂ ਤਾਂ 4 ਵਜੇ ਖਾ ਲਈ ਸੀ ਆ ਕੇ, 5-6 ਵਜੇ। ਭੁੱਖ ਬਹੁਤ ਲੱਗੀ ਸੀ। ਹਾਂ, ਤਾਂ ਨਹੀਂ ਭੁੱਖ ਤਾਂ ਲੱਗਣੀ ਆ। ਮੈਂ ਤਾਂ ਤੈਨੂੰ ਦੁਪਹਿਰੇ ਕਿਹਾ ਖਾ ਲਾ, ਤੂੰ ਖਾਧੀ ਨਹੀਂ ਦੁਪਹਿਰੇ।
ਇੱਕੋ ਵਾਰੀ ਖਾਵਾਂਗੇ ਰਾਤ।
ਹਾਂ।
ਰਸ ਖਾਧਾ ਉਹ।
ਫਿਰ ਤੈਨੂੰ ਸ਼ਾਮੀ ਮੈਂ ਵੀ ਕਿਹਾ ਉਹੀ, ਜਦੋਂ ਮੈਂ ਖਾਧੀ ਤੈਨੂੰ ਉਦੋਂ ਕਿਹਾ ਮੇਰੇ ਨਾਲ ਖਾ ਲਾ।
ਦੋ ਰੋਟੀ ਖਾ ਕੇ ਫੇਰ ਰਾਤ ਨੂੰ ਭੁੱਖ ਲੱਗਦੀ, ਬਾਰ ਬਾਰ ਥੋੜੇ ਖਾਈ ਜਾਣਾ ਹੈ ਕੁਛ ਨਾ।
ਚਲੋ।
ਇੱਕੋ ਵਾਰੀ ਖਾਵਾਂਗੇ।
ਠੀਕ ਆ, ਪਕਾ ਲਓ ਫਿਰ। ਆ ਜਾਓ, ਲੈ ਆਓ ਅੰਦਰ। ਲਓ ਜੀ, ਇੱਧਰ ਬੈਠੇ ਟੀਵੀ ਦੇਖਣ ਡਏ ਆ। ਲਓ ਜੀ, 8 ਵੱਜ ਕੇ 52 ਮਿੰਟ ਹੋਏ ਤੇ ਹੁਣ ਲੱਗੇ ਆ ਇੱਧਰ ਰੋਟੀ ਖਾਣ। ਤੇ
ਪਾ ਤਾਂ ਦਵਾਂ। ਥੋੜੀ ਪਾਈ।
ਪਾ ਤਾਂ ਲੈ ਦੋ ਥੋੜੀ ਜੀ ਵੀ। ਲਓ ਜੀ, ਆ ਜਾਓ।
ਇੱਕ ਚਮਚਾ ਮੈਂ ਥੋੜੀ ਪਾਈ, ਥੋੜੀ ਪਾਈ। ਦੋ ਚਮਚੇ ਲੈਣੇ ਬਸ।
ਤੇ ਫਿਰ ਦੋ ਹੋ ਲੈਂਦੋ ਨਾ, ਇਹ ਤੇ ਹੋਏ ਇੱਕ ਸੀਗਾ।
ਮੰਮੀ, ਦੋ ਚਮਚੇ ਲਿਆ ਕੇ।
ਦੋ ਚਮਚੇ ਲਿਆ ਕੇ ਰੱਖ।
ਮੈਂ ਸੱਚੀ ਲੈਣ ਚੱਲੀ ਮੈਨੂੰ।
ਉਹ ਸੱਚੀ ਦੋ ਚਮਚੇ, ਉਹ ਸੱਚੀ ਦੋ ਚਮਚੇ ਲੈਣ ਚੱਲੀ ਸੀਗੀ।
ਲੈ ਕੇ ਆ ਇੱਕ ਚਮਚਾ, ਮੰਮੀ ਨੂੰ ਦੇ ਦੇ ਲਿਆ ਕੇ।
ਇੱਕ ਲੈਣਾ ਹੈ ਹੋਰ। ਲਓ ਜੀ, ਕੜੀ ਕਿੱਧਰੋਂ ਆਈ ਜੀ?
ਬਿੰਦਰ ਆਂਟੀ ਤੋਂ।
ਓਕੇ, ਬਿੰਦਰ ਆਂਟੀ ਦੇ ਕੜੀ ਆਈ ਆ ਤੇ ਆਪਣੇ ਹੈਗੇ ਆ ਮਟਰ ਤੇ ਮਸ਼ਰੂਮ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ। ਹੋ ਗਏ 9:30 ਤੇ ਇੱਧਰ ਆਪਾਂ ਦੇਖਣ ਲੱਗੇ ਆ ਮੂਵੀ ਰਾਵੜੀ ਰਠੌਰ। ਅਸੀਂ ਤਾਂ ਦੇਖੀ ਹੋਈ ਆ, ਇਹਨੇ ਨਹੀਂ ਦੇਖੀ ਸੀਗੀ, ਇਸ ਕਰਕੇ ਅਸੀਂ ਦੁਬਾਰਾ ਲਾਈ ਆ, ਇਹਦੇ ਕਰਕੇ ਲਾਈ ਆ। ਇਹ ਹਿੰਦੀ ਬਹੁਤ ਘੱਟ ਦੇਖਦਾ, ਇਹਨੇ ਨਾ ਦੇਖੀਆਂ ਨਾ ਬਹੁਤ ਘੱਟ ਦੇਖਦਾ ਇੱਕ। ਹਾਂਜੀ ਹਾਂਜੀ, ਤੁਸੀਂ ਕਰਨ ਲੱਗੇ ਭੈਣ ਜੀ? ਹੈਂ? ਮੈਂ ਕਿਹਾ ਪਤਾ ਨਹੀਂ ਸਕੂਲ ਦਾ ਕੰਮ ਕਰਨ ਲੱਗੀ ਆ ਹੁਣ।
ਬੱਲੂ ਚੱਲ ਆ ਜਾ, ਬਣਾਈਏ ਚਾਹ।
ਹਾਂਜੀ, ਤੁਸੀਂ ਹੁਣ ਕੀ ਕਰਨ ਲੱਗੇ?
ਹੈਂ? ਕੀ ਕਰਦੀ? ਲਾਈਟ ਬੰਦ। ਮੈਂ ਲਾਈਟ ਬੰਦ।
ਮੈਂ ਪੁੱਛਦਾ ਕੀ ਕਰਨ ਲੱਗੇ ਤੇ ਲਾਈਟ ਬੰਦ ਕਰਤੀ। ਹੋ ਗਏ ਵਿਹਲੇ ਹੁਣ?
ਮੈਂ ਬਸ ਕੱਪੜੇ ਕੁਪੜੇ ਅਲਮਾਰੀ ਵਿੱਚ ਟਿਕਾ ਕੇ ਆਈ ਆ।
ਹੁਣ ਹੋ ਗਏ ਵਿਹਲੇ?
ਹੋਰ ਕੀ ਲੱਗਦਾ ਤੇ ਇਦਾਂ ਹੀ।
ਕਰੀਏ ਐਂਡ ਵਲੌਗ ਦਾ, ਕਰ ਦਈਏ? ਤੁਸੀਂ ਕਰਨਾ, ਇਹ ਕੰਮ ਤੁਹਾਡਾ ਹੈ ਜੀ। ਚਲੋ।
ਪਾ ਲਿਆ ਜੀ, ਚਲੋ।
ਚਲ ਆ ਜਾ, ਬਾਹਰ ਆ ਕੇ ਕਰਦੇ ਹਾਂ। ਚਲੋ ਹੁਣ ਕਰੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਦੱਸਿਓ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਕੱਲ ਇੱਕ ਨਵੇਂ ਵਲੌਗ।
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.